ਹਾਂਜੀ ਦੋਸਤੋ, penduzimidaar ਦੀ ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਮਾਰਵਾੜੀ ਘੋੜੀ ਦਿਖਾਉਣੀ ਆ ਕਮੈਤ ਰੰਗ ਦੀ, ਜਿਹੜੀ ਕਿ ਸੇਲ ਆ। ਘੋੜੀ ਦਾ ਤੁਸੀਂ ਤੋਰਾ ਤੂਰਾ ਦੇਖ ਲਓ, ਸਵਾਰੀ ਦੇ ਹੱਕ ਨੂੰ ਘੋੜੀ ਬਹੁਤ ਜ਼ਿਆਦਾ ਚੰਗੀ ਆ, ਸੋਹਣਾ ਤੋਰਾ ਤੁਰਦੀ ਆ, ਨਿੱਕੀ ਵੱਡੀ ਚਾਲ, ਦੋਵੇਂ ਚਾਲਾਂ ਬੜੀਆਂ ਚੰਗੀਆਂ ਤੁਰਦੀ ਆ ਦੋਸਤੋ। ਘੋੜੀ ਦੀ ਜਿਹੜੀ ਉਮਰ ਆ 4 ਸਾਲ ਆ ਤੇ ਕੱਦ ਇਹਦਾ 60 ਪਲੱਸ ਆ, 60 ਬਾਹਰ ਘੋੜੀ ਦੀ ਹਾਈਟ ਆ ਦੋਸਤੋ। ਮਾਰਕਿੰਗ ਦੀ ਜੇ ਆਪਾਂ ਗੱਲ ਕਰੀਏ ਤਾਂ ਮੱਥੇ ਤੇ ਇਹਦੇ ਫੁੱਲ ਆ ਤੇ ਪਿਛਲਾ ਇੱਕ ਪੈਰ ਚਿੱਟਾ ਗਾ। ਤੇ ਬਾਕੀ ਇਹ ਘੋੜੀ ਨਾ ਮੇਟ ਹੋਈ ਵੀ ਆ, ਰਾਜ ਭਾਗ ਦਾ ਬੱਚਾ ਗਾ ਦਿਲਾਵਰ ਘੋੜਾ। ਸੋ ਜਿਹੜੀ ਕੋਈ ਗੱਲਬਾਤ ਆ ਘੋੜੇ ਬਾਰੇ ਕਨਫਰਮ ਕਰਨੀ ਆ, ਉਹ ਤੁਸੀਂ ਮਾਲਕ ਤੋਂ ਕਰ ਸਕੋਗੇ। ਫੋਨ ਲਾ ਲਿਓ ਬਾਈ ਤਰਸੇਮ ਨੂੰ, ਜੇ ਕਿਸੇ ਨੇ ਘੋੜੇ ਬਾਰੇ ਪੁੱਛਣਾ ਹੋਇਆ, ਪੂਰਾ ਪ੍ਰੋਪਰ ਡਿਟੇਲ ਦੇ ਵਿੱਚ ਕਲੀਅਰ ਕਰਨਾ ਹੋਇਆ ਵੀ ਕਿਹੜਾ ਘੋੜਾ, ਕਿਹੜੀ ਲਾਈਨ ਦਾ ਘੋੜਾ ਗਾ, ਜਿਹੜੇ ਤੋਂ ਇਹ ਮੇਟ ਹੋਈ ਵੀ ਆ। ਸੋ ਉਹ ਗੱਲ ਬਾਈ ਤੁਸੀਂ ਤਰਸੇਮ ਦੇ ਨਾਲ ਕਰ ਲਿਓ। ਬਾਈ ਦਾ ਜਿਹੜਾ ਪਿੰਡ ਆ ਠੁੱਲੀ ਵਾਲਾ, ਠੁੱਲੀ ਵਾਲਾ ਪਿੰਡ ਆ, ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਇਹ। ਬਰਨਾਲੇ ਤੋਂ ਤਕਰੀਬਨ 15-17 ਕਿਲੋਮੀਟਰ ਦੂਰ ਆ ਪਿੰਡ ਇਹ। ਉੱਥੇ ਬਾਈ ਤਰਸੇਮ ਦੇ ਘਰੇ ਆ ਇਹ ਘੋੜੀ। ਘੋੜੀ ਬਣਤਰਾਂ ਬੁਣਤਰਾਂ ਦੀ ਚੰਗੀ ਆ, ਰੰਗਬਾਜ਼ ਘੋੜੀ ਆ ਦੋਸਤੋ। ਬਾਕੀ ਮਾਰਕਿੰਗ ਵੀ ਸੋਹਣੀ ਆ ਤੇ ਕੰਨ ਘੋੜੀ ਦਾ ਛੋਟਾ ਹੈਗਾ, ਛੋਟਾ ਤੇ ਕੁੰਡੀ ਵਾਲਾ ਕੰਨ ਆ ਦੋਸਤੋ। ਆ ਤੁਸੀਂ ਦੇਖੋਗੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਛੋਟੀ ਵੱਡੀ ਚਾਲ ਬੜੀ ਸੋਹਣੀ ਤੁਰਦੀ ਆ। ਘੋੜੀ ਦੀ ਗਰਦਨ ਗੁਰਦਨ ਬੜੀ ਪਤਲੀ ਤੇ ਲੰਮੀ ਆ ਤੇ ਬਾਕੀ ਰੰਗ ਬੜਾ ਪਿਆਰਾ, ਪੱਕਾ ਰੰਗ ਆ ਇਹਦਾ ਤੇ ਸ਼ੋਅ ਬਹੁਤ ਕਰਦੀ ਆ ਘੋੜੀ, ਸਾਊ ਸੀਲ ਘੋੜੀ ਆ। ਸੋ ਕੰਟੈਕਟ ਨੰਬਰ ਬਾਈ ਤਰਸੇਮ ਦਾ ਤੁਸੀਂ ਨੋਟ ਕਰ ਲਓ, ਜਿਹੜੇ ਵੀ ਵੀਰ ਕੋਈ ਸਵਾਰੀ ਦੇ ਜ਼ਿਆਦਾ ਚਾਹਵਾਨ ਆ, ਜਿਨ੍ਹਾਂ ਨੂੰ ਐ ਹੁੰਦਾ ਵੀ ਯਾਰ ਚੰਗਾ ਸੋਹਣਾ ਤੋਰਾ ਤੁਰਨ ਵਾਲੀ, ਛੋਟੀ ਵੱਡੀ ਚਾਲ ਚੱਲਣ ਵਾਲੀ ਘੋੜੀ ਲੈਣੀ ਆ, ਤਾਂ ਇਹ ਘੋੜੀ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਹੋ। ਰੇਟ ਦੀ ਜਿਹੜੀ ਗੱਲਬਾਤ ਆ ਉਹ ਤੁਹਾਡੇ ਨਾਲ ਫੋਨ ਤੇ ਹੋਊਗੀ। ਬਾਈ ਤਰਸੇਮ ਦਾ ਕੰਟੈਕਟ ਨੰਬਰ ਨੋਟ ਕਰ ਲਓ, 98580-00329। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਬਾਈ ਤੋਂ ਫੋਟੋਆਂ ਫੂਟੋਆਂ ਮੰਗਾ ਲਿਓ ਤੇ ਬਾਈ ਦੇ ਪਿੰਡ ਠੁੱਲੀ ਵਾਲ ਜਾ ਕੇ ਤੁਸੀਂ ਘੋੜੀ ਦੇਖ ਸਕਦੇ ਹੋ। ਮਾਰਕਾ ਵੀ ਘੋੜੀ ਦਾ ਸੋਹਣਾ, ਰੰਗ ਵੀ ਵਧੀਆ ਤੇ ਘੋੜੀ ਇਹ ਮੇਟ ਹੋਈ ਵੀ ਆ। ਬਾਕੀ ਦੀ ਜਿਹੜੀ ਗੱਲਬਾਤ ਆ ਰੇਟ ਦੀ ਜਾਂ ਕੋਈ ਘੋੜੀ ਦੇ ਖਾਨਦਾਨ ਬਾਰੇ ਤੇ ਜਾਂ ਫਿਰ ਜਿਹੜੇ ਘੋੜੇ ਤੋਂ ਮੇਟ ਹੋਈ ਵੀ ਆ ਉਹਦੇ ਬਾਰੇ, ਉਹ ਤੁਸੀਂ ਬਾਈ ਤਰਸੇਮ ਨੂੰ ਕਾਲ ਕਰਕੇ ਸਾਰੀ ਡਿਟੇਲ ਲੈ ਸਕਦੇ ਹੋ ਦੋਸਤੋ।